ਦੇਖੋ, ਅੱਜ ਆਪਾਂ ਨੌਕਰੀਆਂ 2024 ਦੀ ਸੀਰੀਜ਼ ਦੇ ਵਿੱਚ ਲੈ ਕੇ ਆਏ ਹਾਂ। ਵੈਸੇ 2024 ਖਤਮ ਹੋਣ ਵਾਲਾ ਹੀ ਆ ਤੇ 2025 ਆਏਗਾ, ਫਿਰ ਆਪਾਂ ਨੌਕਰੀ 2025 ਦੀ ਸੀਰੀਜ਼ ਲੈ ਕੇ ਆਵਾਂਗੇ, ਠੀਕ ਹੈ। ਇਸੇ ਸੀਰੀਜ਼ ਦੇ ਵਿੱਚ ਅੱਜ ਮੈਂ ਤੁਹਾਡੇ ਕੋਲ ਲੈ ਕੇ ਆਇਆ ਸਟੇਟ ਬੈਂਕ ਆਫ ਇੰਡੀਆ the jobs ਦੀ ਜਾਣਕਾਰੀ। State bank of India, Bharatiya state bank, ਸਭ ਤੋਂ ਵੱਡਾ ਬੈਂਕ, ਮੀਨਸ ਜਿਹਦਾ ਸਭ ਤੋਂ ਵੱਧ ਬ੍ਰਾਂਚਾਂ ਨੇ ਆਪਣੇ ਇੰਡੀਆ ਦੇ ਵਿੱਚ, ਠੀਕ ਹੈ। ਉਸ ਬੈਂਕ ਦੇ ਵਿੱਚ ਪੋਸਟਾਂ ਨਿਕਲੀਆਂ ਨੇ। ਐਡਵਰਟਾਈਜ਼ਮੈਂਟ ਨੰਬਰ ਤੁਹਾਨੂੰ ਮੈਂ ਦੱਸਿਆ ਵੀ ਇਸ ਦੇਖਣ ਦੇ ਕੰਮ ਆ ਜਾਂਦੀ ਹੁੰਦੀ ਹੈ। ਕਈ ਵਾਰ ਆਪਾਂ ਨੂੰ ਲੱਭਦੀ ਨਹੀਂ ਹੁੰਦੀ, ਪ੍ਰੋਪਰ ਲਿੰਕ ਨਹੀਂ ਲੱਭਦਾ, ਕੁਝ ਹੋਰ ਨਹੀਂ ਲੱਭਦਾ, ਤਾਂ ਆਪਾਂ ਇਸ ਐਡਵਰਟਾਈਜ਼ਮੈਂਟ ਨੰਬਰ ਦੇ ਮਾਧਿਅਮ ਦੇ ਰਾਹੀਂ ਆਪਾਂ ਸਹੀ ਜਗ੍ਹਾ ਤੇ ਪਹੁੰਚ ਸਕਦੇ ਹਾਂ, ਠੀਕ ਹੈ। ਇਹਦਾ ਐਡਵਰਟਾਈਜ਼ਮੈਂਟ ਨੰਬਰ ਆ ਪਿਆ ਆਪਣੇ ਕੋਲ, CRPD divide ਬਾਈ CR 2024 25 24, ਠੀਕ ਹੈ। ਤੇ ਉਸ ਤੋਂ ਬਾਅਦ ਗ੍ਰੈਜੂਏਸ਼ਨ ਲਈ ਪੋਸਟਾਂ ਨੇ, ਮਤਲਬ ਜਿਹੜੇ BA ਪਾਸ, BCA, BCom, BTech ਵਗੈਰਾ, ਜੋ ਵੀ ਗ੍ਰੈਜੂਏਟ ਇਨ ਐਨੀ ਡਿਸਪਲਿਨ ਨੇ, ਉਹਨਾਂ ਲਈ ਪੋਸਟਾਂ ਨੇ ਇਹ, ਠੀਕ ਹੈ। ਪੋਸਟ ਦਾ ਕੀ ਨਾਮ ਆ? Junior Associates Customer Support and Sales, Junior Associates Customer Support and Sales, ਠੀਕ ਹੈ। ਇਹ ਪੋਸਟ ਦਾ ਨਾਮ ਆ। ਕਲੈਰੀਕਲ ਕਾਡਰ ਦੇ ਵਿੱਚ ਪੋਸਟ ਆ ਇਹ, ਮਤਲਬ ਕਲਰਕ ਕਹਿ ਸਕਦੇ ਆਪਾਂ। 13735 ਪੋਸਟਾਂ ਦੀ ਗਿਣਤੀ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਆਈਆਂ ਨੇ, ਠੀਕ ਹੈ। ਇਹ ਸੀਗੀ ਬੇਸਿਕ ਜਾਣਕਾਰੀ। ਹੁਣ ਆਪਾਂ ਚੱਲਦੇ ਹਾਂ ਪੋਸਟ ਦੇ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ। ਪਹਿਲਾਂ ਦੇਖੋ, ਲਾਸਟ ਡੇਟ ਇਹਦੀ ਕਦੋਂ ਆ? ਲਾਸਟ ਡੇਟ ਹੈਗੀ ਹੈ 7/1/25, ਨਵੇਂ ਸਾਲ ਦੇ ਵਿੱਚ, ਮਤਲਬ 2025 ਦੇ ਵਿੱਚ ਜਨਵਰੀ 7 ਲਾਸਟ ਇਹਦੀ ਡੇਟ ਆ। ਐਪਲੀਕੇਸ਼ਨ ਫੀਸ ਕਿੰਨੀ ਹੈ ਇਹਦੀ? ਜਨਰਲ ਕੈਟਾਗਰੀ ਦੇ ਲਈ, OBC students ਦੇ ਲਈ, EWS ਦੇ ਲਈ 750 ਰੁਪਇਆ। ਕਿੰਨਾ? 750 ਰੁਪਇਆ। SC ਲਈ, ST ਲਈ, PWBD ਲਈ, ਐਕਸ ਸਰਵਿਸਮੈਨ ਲਈ, ਡਿਪੈਂਡੈਂਟ ਐਕਸ DSM ਲਈ, ਸੌਰੀ, ਨਿਲ, ਉਹਨਾਂ ਲਈ ਕੋਈ ਫੀਸ ਨਹੀਂ ਹੈਗੀ, ਸਮਝ ਗਏ? ਉਸ ਤੋਂ ਬਾਅਦ ਆ ਜਾਓ ਕੁਆਲੀਫਿਕੇਸ਼ਨ। ਕੁਆਲੀਫਿਕੇਸ਼ਨ ਕਲੀਅਰ ਆ, ਗ੍ਰੈਜੂਏਸ਼ਨ ਇਨ ਐਨੀ ਡਿਸਪਲਿਨ, ਕਿਸੇ ਵੀ ਡਿਸਪਲਿਨ ਦੇ ਵਿੱਚ, ਕਿਸੇ ਵੀ ਸਟਰੀਮ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਵੇ, ਉਹ ਇਸ ਪੋਸਟ ਦੇ ਲਈ ਉਹ ਕੈਂਡੀਡੇਟ ਐਲੀਜੀਬਲ ਆ। ਪਰੰਤੂ ਨਾਲ ਮੇਰੇ ਗ੍ਰੈਜੂਏਸ਼ਨ ਦੇ ਨਾਲ ਨੀਚੇ ਮੈਂ ਤੁਹਾਨੂੰ ਇੱਕ ਐਸੇ ਟਾਈਪ ਦਿੱਤਾ, ਇੱਕ ਲਾਈਨ ਲਿਖੀ ਵੀ ਆ ਦੋ, ਇਹ ਧਿਆਨ ਨਾਲ ਸਮਝਿਓ, those who are in the final year semester of their graduation, ਜਿਹੜੇ ਕੈਂਡੀਡੇਟ ਆਪਣੇ ਗ੍ਰੈਜੂਏਸ਼ਨ ਦੇ ਫਾਈਨਲ ਸਮੈਸਟਰ ਜਾਂ ਫਾਈਨਲ ਈਅਰ ਦੇ ਵਿੱਚ ਨੇ, ਉਹ ਵੀ ਅਪਲਾਈ ਕਰ ਸਕਦੇ ਨੇ ਪ੍ਰੋਵੀਜ਼ਨਲੀ। ਪ੍ਰੋਵੀਜ਼ਨਲੀ ਕੰਡੀਸ਼ਨ ਦੇ ਨਾਲ। ਕਿਹੜੀ ਕੰਡੀਸ਼ਨ? That ਜੇ ਪ੍ਰੋਵੀਜ਼ਨਲੀ ਉਹ ਸਿਲੈਕਟ ਹੋ ਜਾਂਦੇ ਨੇ ਪੋਸਟ ਦੇ ਲਈ, ਤਾਂ ਪਹਿਲਾਂ ਉਹਨਾਂ ਨੂੰ ਗ੍ਰੈਜੂਏਸ਼ਨ ਐਗਜ਼ਾਮੀਨੇਸ਼ਨ ਪਾਸ ਹੋਣ ਦਾ ਸਬੂਤ 31/12/2024 ਤੱਕ ਪੇਸ਼ ਕਰਨਾ ਹੋਵੇਗਾ। ਜੇ 31/12/2024, ਜੇ ਮੈਂ ਕਹਿਣ ਦਾ ਭਾਵ ਸਿੰਪਲ ਭਾਸ਼ਾ 'ਚ, ਮੰਨ ਲਓ ਟੈਸਟ ਕਲੀਅਰ ਕਰ ਜਾਂਦੇ ਨੇ, ਮੰਨ ਲਓ ਸਿਲੈਕਟ ਹੋ ਜਾਂਦੇ ਨੇ, ਬਟ ਉਹ ਸਿਲੈਕਸ਼ਨ ਪ੍ਰੋਵੀਜ਼ਨਲ ਆ, ਸਿਰਫ ਤਾਂ ਹੀ ਉਹ ਸਿਲੈਕਸ਼ਨ ਮੰਨੀ ਜਾਊਗੀ ਜੇਕਰ ਉਹ ਕੈਂਡੀਡੇਟ 31/12/2024 ਤੱਕ ਆਪਣੀ ਗ੍ਰੈਜੂਏਸ਼ਨ ਪਾਸ ਦਾ ਸਬੂਤ ਪੇਸ਼ ਕਰਦੇ ਨੇ, ਠੀਕ ਹੈ। ਇਹ ਉਹਨਾਂ ਲਈ ਹੈ ਸਿਰਫ ਜਿਹੜੇ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਜਾਂ ਫਾਈਨਲ ਸਮੈਸਟਰ ਦੇ ਵਿੱਚ ਨੇ। ਜਿਹੜੇ ਪਾਸ ਨੇ, ਉਹਨਾਂ ਲਈ ਇਹ ਲਾਈਨ ਇੰਪੋਰਟੈਂਟ ਨਹੀਂ ਹੈਗੀ, ਠੀਕ ਹੈ। ਤੇ ਕਲੀਅਰ ਹੋਇਆ ਗੱਲ? ਉਦੋਂ ਅੱਗੇ ਆਪਾਂ ਚੱਲਦੇ ਹਾਂ ਏਜ ਦੇ ਉੱਪਰ। ਏਜ ਕਿੰਨੀ ਮੰਗੀ ਵੀ ਹੈ ਇਹਦੇ 'ਚ? ਜਨਰਲ ਕੈਂਡੀਡੇਟਸ ਦੇ ਲਈ 20 ਤੋਂ ਲੈ ਕੇ 28 ਸਾਲ, ਠੀਕ ਹੈ। ਕਿੰਨੀ ਆ? 20 ਤੋਂ ਲੈ ਕੇ 28 ਸਾਲ ਐਜ਼ ਔਨ 1/4/2024। ਇਹ ਉਮਰ ਕਦੋਂ ਮਾਪਣੀ ਆ? 1/4/2024 ਨੂੰ ਦੇਖਣੀ ਆ। ਕਲੀਅਰ ਹੋ ਗਈ ਗੱਲ? Candidates must have been born not earlier, ਕਹਿਣ ਦਾ ਭਾਵ ਕੋਈ ਵੀ ਕੈਂਡੀਡੇਟ 2/4/96 ਤੋਂ ਪਹਿਲਾਂ ਨਾ ਜਨਮਿਆ ਹੋਵੇ ਤੇ 1/4/24 ਤੋਂ ਬਾਅਦ ਨਾ ਜਨਮਿਆ ਹੋਵੇ, ਉਹਦੇ ਚਾਰ, ਹਾਂ, ਇੱਕ, ਸੌਰੀ, 1/4/2004 ਤੋਂ ਬਾਅਦ ਨਾ ਜਨਮਿਆ ਹੋਵੇ, ਠੀਕ ਹੈ। ਦੋਨੋਂ ਡੇਜ਼ ਕੀ ਨੇ? ਇਨਕਲੂਸਿਵ ਨੇ। ਦੋਨੋਂ ਡੇਜ਼ ਕੀ ਨੇ? ਇਨਕਲੂਸਿਵ ਨੇ। ਇੱਕ ਵਾਰ ਨਾ ਤੁਸੀਂ ਨਾਲ ਨਾਲ, ਮੈਂ ਤੁਹਾਨੂੰ ਇਹ ਵੀ ਦੱਸਦਾ ਰਹਿਣਾ ਵੀ ਜੇ ਤੁਸੀਂ ਨੋਟੀਫਿਕੇਸ਼ਨ ਜ਼ਰੂਰ ਪੜ੍ਹਿਆ ਕਰੋ, ਠੀਕ ਹੈ। ਨੋਟੀਫਿਕੇਸ਼ਨ 'ਚ ਸਹੀ ਜਾਣਕਾਰੀ ਦੀ ਗਰੰਟੀ ਹੋ ਜਾਂਦੀ। ਵੈਸੇ ਮੇਰੇ ਵੱਲੋਂ ਬਹੁਤ ਹੱਦ ਤੱਕ ਤੁਹਾਨੂੰ ਸਹੀ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ, ਪਰ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਇਸ ਲਈ ਨਾਲ ਨਾਲ ਐਡਵਰਟਾਈਜ਼ਮੈਂਟ ਜ਼ਰੂਰ ਪੜ੍ਹਿਆ ਕਰੋ, ਠੀਕ ਹੈ। ਨਾਲ ਨਾਲ ਐਡਵਰਟਾਈਜ਼ਮੈਂਟ ਜ਼ਰੂਰ ਪੜ੍ਹਨੀ ਆ। ਤੇ ਹੁਣ ਆਪਾਂ ਦੇਖੋ, ਇਹ ਇੱਕ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਕੋਲ ਨਾ ਇੱਕ ਵੀਡੀਓ ਆ, ਜਿਹੜੀ ਵੀਡੀਓ ਦੇ ਵਿੱਚ ਗੌਰਮੈਂਟ ਜੌਬਸ ਦੀ ਜਾਣਕਾਰੀ ਦਿੱਤੀ ਗਈ ਹੈ। ਗੌਰਮੈਂਟ ਜੌਬਸ ਦੀ ਜਾਣਕਾਰੀ ਵੀ ਕਿਵੇਂ ਆਪਾਂ ਲੈ ਸਕਦੇ ਹਾਂ, ਕੀ ਕੁਛ ਆਪਾਂ ਨੂੰ ਪੜ੍ਹਨਾ ਚਾਹੀਦਾ ਹੈ ਨਾ, ਤੇ ਇਹ ਚੀਜ਼ਾਂ ਦੀ ਜਾਣਕਾਰੀ। ਉਹ ਵੀਡੀਓ ਵੀ ਤੁਸੀਂ ਮੇਰੇ ਤੋਂ WhatsApp ਕਰਕੇ ਮੰਗਵਾ ਸਕਦੇ ਹੋ। ਮੇਰਾ WhatsApp number ਕਿੰਨਾ? 9814960350। ਇਸ ਨੰਬਰ ਨੂੰ ਸੇਵ ਕਰ ਲਓ ਤੇ ਮੈਨੂੰ ਜੌਬਸ ਲਿਖ ਕੇ ਜਾਂ SBI ਲਿਖ ਕੇ ਪਾ ਦਿਓ, ਜਾਂ ਜੇ ਜੌਬਸ ਵਾਲੀ ਵੀਡੀਓ ਚਾਹੀਦੀ ਜਿਹੜੀ ਕਾਮਨ ਟੂ ਆਲ ਜੌਬਸ ਆ, ਉਹ ਵਾਲੀ ਵੀਡੀਓ ਚਾਹੀਦੀ ਤਾਂ ਤੁਸੀਂ ਮੈਨੂੰ ਇਹ ਲਿਖ ਕੇ ਪਾ ਦਿਓ, ਗੌਰਮੈਂਟ ਜੌਬ ਲਿਖ ਕੇ ਪਾ ਦਿਓ, ਮੈਂ ਤੁਹਾਨੂੰ ਵੀਡੀਓ ਭੇਜ ਦਾਂਗਾ, ਜਾਂ ਮੈਨੂੰ WhatsApp ਤੇ SMS ਕਰ ਦਿਓ। ਪਲੀਜ਼ WhatsApp SMS ਕਰਿਓ, ਕਾਲ ਨਾ ਕਰਿਓ, ਠੀਕ ਹੈ। ਚਲੋ, ਵਾਪਸ ਆ ਗਿਆ ਆਪਾਂ ਉਸੇ ਵੀਡੀਓ ਤੇ। ਇਹਦੇ ਵਿੱਚ ਕੀ ਹੈ? SC candidates ਦੇ ਲਈ ਏਜ ਰਿਲੈਕਸੇਸ਼ਨ 5 ਸਾਲ, OBC ਦੇ ਲਈ 3 ਸਾਲ, ਬਾਕੀ ਹੋਰ ਵੀ ਰਿਜ਼ਰਵੇਸ਼ਨ ਹੁੰਦੀ ਆ, ਠੀਕ ਹੈ। ਐਕਸ ਸਰਵਿਸਮੈਨ ਦੇ ਲਈ ਜਾਂ ਜਿਸ ਕਿਸੇ ਵੀ ਕੈਂਡੀਡੇਟਸ ਦੇ ਲਈ, ਤਾਂ ਉਹਦੇ ਲਈ ਡਿਟੇਲ ਦੇ ਵਿੱਚ ਨੋਟੀਫਿਕੇਸ਼ਨ ਪੜ੍ਹੋ, ਕਿਉਂਕਿ ਇੱਕ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਦੇਣੀ ਸੰਭਵ ਨਹੀਂ ਹੁੰਦੀ, ਠੀਕ ਹੈ। ਚਲੋ, ਉਦੋਂ ਅੱਗੇ ਆਪਾਂ ਚੱਲਦੇ ਹਾਂ ਪ੍ਰੀਖਿਆ ਬਾਰੇ ਜਾਣਕਾਰੀ, ਠੀਕ ਹੈ। ਪ੍ਰੀਖਿਆ ਬਾਰੇ ਜਾਣਕਾਰੀ ਕਹਿਣ ਦਾ ਭਾਵ ਜਿਹੜਾ ਆਪਾਂ ਪੇਪਰ ਦੇਣਾ, ਜਿਹੜੇ ਪੇਪਰ ਨੂੰ ਦੇਣ ਤੋਂ ਬਾਅਦ ਆਪਾਂ ਨੌਕਰੀ ਲੈ ਸਕਦੇ ਹਾਂ, ਠੀਕ ਹੈ। ਉਹਦੇ ਦੋ ਪੜਾਅ ਨੇ। ਪਹਿਲਾ ਪੜਾਅ ਹੈਗਾ ਫੇਜ਼ 1, ਦੂਜਾ ਫੇਜ਼ 2। ਪਹਿਲਾ ਫੇਜ਼ 1, ਦੂਜਾ ਫੇਜ਼ 2। ਫੇਜ਼ 1 ਦੇ ਵਿੱਚ ਕੀ ਆ? ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਹੁੰਦਾ, ਮੁੱਢਲੀ ਪ੍ਰੀਖਿਆ ਕਹਿ ਸਕਦੇ ਹਾਂ। ਉਸ ਪ੍ਰੀਖਿਆ ਦੇ ਵਿੱਚ ਇਹਨਾਂ ਦੇ ਵਿੱਚ ਕੀ ਹੈ? ਇੰਗਲਿਸ਼ ਲੈਂਗੁਏਜ ਦੇ 30 ਕੁਐਸਚਨ ਆਉਣਗੇ, ਨੁਮੈਰਿਕ ਅਬਿਲਿਟੀ ਦੇ 35 ਕੁਐਸਚਨ ਆਉਣਗੇ, ਰੀਜ਼ਨਿੰਗ ਦੇ 35 ਕੁਐਸਚਨ ਆਉਣਗੇ।
ਠੀਕ ਹੈ। ਇਹ ਕੁਐਸਚਨ ਟੋਟਲ ਹੋ ਗਏ 100, ਇੱਕ ਘੰਟੇ ਦੇ ਵਿੱਚ ਸੋਲਵ ਕਰਨੇ ਹੋਣਗੇ। 100 ਕੁਐਸਚਨਸ ਨੇ। ਨੈਗੇਟਿਵ ਮਾਰਕਿੰਗ 1/4 ਮਾਰਕਸ ਹੋਏਗੀ, 4 ਦੇ ਮਗਰ ਇੱਕ ਕੁਐਸਚਨ ਕੱਟਦਾ, ਠੀਕ ਹੈ। 10 ਟਾਈਮਸ ਕੈਂਡੀਡੇਟਸ, ਮਤਲਬ ਚੌਥਾ ਹਿੱਸਾ ਕੁਐਸਚਨ ਦਾ ਕੱਟ ਜਾਂਦਾ ਨੈਗੇਟਿਵ ਮਾਰਕਿੰਗ ਦੇ ਵਿੱਚ 10 ਟਾਈਮਸ। ਅੱਛਾ, ਜਿਹੜੇ ਕੈਂਡੀਡੇਟ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਦੇ ਵਿੱਚੋਂ ਪਾਸ ਹੋ ਜਾਂਦੇ ਨੇ, ਉਹ ਉਹਨਾਂ ਵਿੱਚੋਂ ਚੁਣ ਕੇ 10 ਕੁ ਅਪਰੋਕਸੀਮੇਟ ਪੋਸਟਾਂ ਦੀ ਗਿਣਤੀ ਦਾ 10% ਕੈਂਡੀਡੇਟਸ ਨੂੰ ਇਹ ਮੇਨ ਐਗਜ਼ਾਮੀਨੇਸ਼ਨ ਦੇ ਲਈ ਕਾਲ ਕਰਦੇ ਨੇ, ਠੀਕ ਹੈ, ਜਾਂ ਮਤਲਬ ਬੁਲਾਇਆ ਜਾਂਦਾ ਜਾਂ ਮੇਨ ਐਗਜ਼ਾਮੀਨੇਸ਼ਨ ਦੇ ਵਿੱਚ ਬੈਠਣ ਦਿੱਤਾ ਜਾਂਦਾ, ਠੀਕ ਹੈ। ਮੇਨ ਗੱਲ, ਮੇਨ ਐਗਜ਼ਾਮੀਨੇਸ਼ਨ ਦੇ ਵਿੱਚ ਬੈਠਣ ਦੇ ਲਈ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਦੇ ਵਿੱਚੋਂ ਜਿਹੜੇ ਬੱਚੇ ਪਾਸ ਕਰਦੇ ਨੇ, ਉਹਨਾਂ ਚੋਂ ਪੋਸਟਾਂ ਦੀ ਗਿਣਤੀ ਦਾ ਅਪਰੋਕਸੀਮੇਟ 10 ਗੁਣਾ ਨੂੰ ਮੇਨ ਐਗਜ਼ਾਮੀਨੇਸ਼ਨ ਦੇ ਵਿੱਚ ਬੈਠਣ ਦੀ ਆਗਿਆ ਦਿੱਤੀ ਜਾਂਦੀ ਹੈ, ਠੀਕ ਹੈ। ਉਹ ਤੁਹਾਨੂੰ ਸੰਪਰਕ ਕਿਵੇਂ ਕਰਦੇ ਨੇ? ਉਹ ਮੇਲ ਵੀ ਹੋ ਸਕਦੀ ਹੈ ਜਾਂ ਵੈਬਸਾਈਟ ਵੀ ਹੋ ਸਕਦੀ ਹੈ, ਉਹ ਤੁਸੀਂ ਨੋਟੀਫਿਕੇਸ਼ਨ ਪੜ੍ਹਦੇ ਰਹੋ, ਠੀਕ ਹੈ, ਤੇ ਸੰਬੰਧਿਤ ਵੈਬਸਾਈਟ ਡਿਪਾਰਟਮੈਂਟ ਦੀ ਜ਼ਰੂਰ ਦੇਖੋ। ਉਸ ਤੋਂ ਅੱਗੇ ਦੇਖੋ, ਮੇਨ ਐਗਜ਼ਾਮ ਜਿਹੜਾ ਪਹਿਲਾ ਫੇਜ਼ 1 ਦਾ ਪੇਪਰ ਕਲੀਅਰ ਕਰ ਗਿਆ, ਸੈਕਿੰਡ ਦੇ ਵਿੱਚ ਜੇਕਰ ਉਹਨਾਂ ਨੂੰ ਐਗਜ਼ਾਮੀਨੇਸ਼ਨ ਦੇ ਵਿੱਚ ਬੈਠਣ ਦੀ ਆਗਿਆ ਮਿਲ ਜਾਂਦੀ ਹੈ, ਤਾਂ ਉਹਦੇ ਮੇਨ ਐਗਜ਼ਾਮੀਨੇਸ਼ਨ ਦੇ ਵਿੱਚ ਕਿਹੜੇ ਕਿਹੜੇ ਸਬਜੈਕਟ ਨੇ? ਠੀਕ ਹੈ, ਜਨਰਲ ਫਾਈਨੈਂਸ਼ੀਅਲ ਅਵੇਅਰਨੈਸ, ਜਨਰਲ ਸਧਾਰਨ ਅਤੇ ਫਾਈਨੈਂਸ਼ੀਅਲ ਵਿੱਤੀ ਅਵੇਅਰਨੈਸ, ਠੀਕ ਹੈ, 50 ਕੁਐਸਚਨ ਆਉਣਗੇ। ਜਨਰਲ ਇੰਗਲਿਸ਼ ਦੇ 40 ਕੁਐਸਚਨ ਆਉਣਗੇ, ਕੁਆਂਟੀਟੇਟਿਵ ਦੇ 50 ਕੁਐਸਚਨ ਆਉਣਗੇ, ਰੀਜ਼ਨਿੰਗ ਦੇ ਤੇ ਕੰਪਿਊਟਰ ਐਪਟੀਟਿਊਡ ਦੇ 50 ਕੁਐਸਚਨ ਆਉਣਗੇ। ਤਾਂ ਟੋਟਲ 190 ਕੁਐਸਚਨ ਬਣਨਗੇ ਤੇ ਟੋਟਲ ਡਿਊਰੇਸ਼ਨ ਕਿੰਨੀ ਆ? 2 ਘੰਟੇ 40 ਮਿੰਟ। ਨੈਗੇਟਿਵ ਮਾਰਕਿੰਗ ਸੇਮ ਆ ਉੱਪਰ ਵਾਂਗੂ 1/4, ਠੀਕ ਹੈ। ਇਹ ਸੀਗੀ ਪ੍ਰੀਖਿਆ ਬਾਰੇ ਜਾਣਕਾਰੀ। ਉਸ ਤੋਂ ਅੱਗੇ ਦੇਖੋ, ਆਪਣੇ ਕੋਲ ਲਾਸਟ ਤੇ ਆ ਗਿਆ, ਆਪਾਂ ਨੋਟੀਫਿਕੇਸ਼ਨ ਦਾ ਲਿੰਕ ਆ ਦਿੱਤਾ ਪਿਆ। ਤੁਸੀਂ ਲਿੰਕ ਵੈਬਸਾਈਟ ਇਹ ਦਿੱਤੀ ਵੀ ਅਫੀਸ਼ੀਅਲ ਤੇ ਅਪਲਾਈ ਕਰਨ ਦਾ ਲਿੰਕ ਇਹ ਹੈ। ਤੁਹਾਨੂੰ ਲਿੰਕ ਟਾਈਪ ਕਰਨਾ ਔਖਾ ਲੱਗਦਾ ਤਾਂ ਤੁਸੀਂ ਮੈਨੂੰ 98149 60350 ਨੰਬਰ ਦੇ ਉੱਪਰ WhatsApp ਕਰ ਦਿਓ, ਠੀਕ ਹੈ। ਨੌਕਰੀ ਦਾ ਲਿੰਕ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਹੋ, ਠੀਕ ਹੈ। ਤੇ ਬਾਕੀ ਤੁਹਾਨੂੰ ਮੈਂ ਦੱਸਦਾ ਹੁੰਦਾ, ਕੋਈ ਵੀ ਪੋਸਟ ਹੈ ਜਿਹੜੀ, ਉਹਦੇ ਲਈ ਵਿਸਤਾਰ ਦੇ ਵਿੱਚ ਜਾਣਕਾਰੀ ਲਈ ਪੂਰਾ ਨੋਟੀਫਿਕੇਸ਼ਨ ਹੀ ਪੜ੍ਹੋ, ਠੀਕ ਹੈ। ਫਿਰ ਹੀ ਜੇ ਤੁਹਾਨੂੰ ਸਹੀ ਲੱਗਦੀ ਹੈ ਪੋਸਟ, ਅਪਲਾਈ ਕਰੋ। ਕਹਿਣ ਦਾ ਭਾਵ ਕੱਲੀ ਵੀਡੀਓ ਤੇ ਭਰੋਸਾ ਨਾ ਕਰੋ, ਠੀਕ ਹੈ। ਵੈਸੇ ਵੀਡੀਓ ਦੇ ਵਿੱਚ ਮੇਰੀ ਬੈਸਟ ਟਰਾਈ ਕੀਤੀ ਜਾਂਦੀ ਆ ਵੀ ਕੋਈ ਗਲਤੀ ਨਾ ਹੋਵੇ, ਫਿਰ ਵੀ ਨੋਟੀਫਿਕੇਸ਼ਨ ਜ਼ਰੂਰ ਪੜ੍ਹੋ, ਠੀਕ ਹੈ। ਇਸੇ ਨਾਲ ਹੀ ਦੇਖੋ ਮੇਰੀ ਇਹ ਵੀਡੀਓ ਖਤਮ ਹੁੰਦੀ ਆ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਬਸਕ੍ਰਾਈਬ ਜ਼ਰੂਰ ਕਰਵਾਓ ਚੈਨਲ ਨੂੰ, ਠੀਕ ਹੈ, ਤਾਂ ਕਿ ਇੱਕ ਵਾਰ 'ਚ ਹੀ ਪਤਾ ਲੱਗੇ ਵੀ ਇੰਨੇ ਕੈਂਡੀਡੇਟਸ ਨੇ ਵੀਡੀਓ ਦੇਖ ਲਈ, ਠੀਕ ਹੈ। ਇਸੇ ਨਾਲ ਹੀ ਮੇਰੀ ਵੀਡੀਓ ਖਤਮ ਹੁੰਦੀ ਆ। ਆਗਿਆ ਦਿਓ, ਧੰਨਵਾਦ।